ਸਤਿ ਸ਼੍ਰੀ ਅਕਾਲ ਜੀ। ਅਹ ਸਾਡਾ ਤੁਹਾਡੇ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਰਮਾਤਮਾ ਦਾ ਨਾਮ ਲੈ ਕੇ ਜੀ ਸਾਡੇ ਛੋਟੇ ਭਾਈ ਲੱਖੀ ਦਾ ਵਿਆਹ ਸਟਾਰਟ ਕਰ ਰਹੇ ਹਾਂ।
ਚਲੋ ਜੀ, ਪਾਓ ਕਲੀ।
ਲਿਖੋ ਜੀ welcome.
ਇਧਰੋਂ ਲਿਖਿਆ ਡਬਲਯੂ।
ਓਏ ਉਰੇ ਲਿਖ ਦੇ ਯਾਰ, ਲੱਖੀ ਦੇਖ।
ਹਾਂ, ਨੇੜੇ ਲਿਖ ਦਿੰਦੇ ਤੂੰ ਵੀ।
Welcome ਨਾ ਪੂਰੇ ਨਹੀਂ ਆਉਣਾ ਤਾਂ ਡਬਲਯੂ ਬਹੁਤ ਵੱਡਾ ਪਤਾ।
ਅੱਖਰ ਛੋਟੇ
ਜੱਟ ਦੀ ਪੁੱਛ ਡਬਲਯੂ ਵਰਗੀ।
ਤੇ ਟੱਕਰੇ ਹੋਏ।
ਕੱਲਾ ਕੱਲਾ ਵੈਲ ਕੱਲਾ ਵੈਲ ਕੋਈ ਪਊਗਾ।
ਕਈ ਪੀੜੀ ਕਰਤੀ।
ਨਹੀਂ ਨਹੀਂ,
ਕਿੱਥੇ ਲਿਖੇਗਾ ਬਾਕੀ?
ਲਿਖੂੰਗਾ welcome, ਥੱਲੇ ਲਿਖੂੰ, ਬਾਬਲਾ ਹੋਇਆ ਐ ਲਿਖੂੰ welcome.
ਚੱਲ ਤੇ ਬੈਲ। ਹਾਂ, ਠੀਕ ਆ, ਠੀਕ ਆ, ਠੀਕ ਆ। ਤੂੰ ਵੱਡਾ, ਤੈਨੂੰ ਵਾਧਾ ਅਗਲਾ। ਬੈਲ ਲਿਖ ਕੇ ਕੰਮ ਲਿਖ ਦੇ।
ਹਾਂ, ਥੱਲੇ ਕੰਮ ਲਿਖੂੰ।
ਕੰਮ ਇਧਰਲੇ ਪਾਸੇ ਲਿਖ ਫਿਰ,
ਅੱਖਰਾਂ ਦਾ
ਕਿੱਥੇ?
ਇਧਰਲੇ ਪਾਸੇ ਲਿਖ ਕੰਮ।
ਥੱਲੇ ਆਊਗੀ ਹੈ,
ਉਹ ਅੱਖਰਾਂ ਲਈ ਤਾਂ ਬਹੁਤ ਆ ਇਹ, ਅੱਖਰਾਂ ਲਈ ਤਾਂ ਬਹੁਤ ਆ। ਪੂਰਾ ਸੰਘਣੀ ਪਾ ਰੋਟੀ ਤਾਂ।
ਨਾਲੇ ਕੀ ਨਾ ਪੂਰੀ ਮੁਕਾਵੇਂਗਾ ਕੋਈ ਨਾ।
ਹਾਲੇ ਕਹਿੰਦੇ ਕਹਿੰਦੇ ਬਾਅਦ ਚ ਰਹੂਗੀ, ਫੇਰ ਕਹਿੰਦੇ ਦੂਏ ਦਿਨ ਫੇਰ ਪਾ ਲਾ।
ਅੱਜ ਪੂਰਾ ਵੱਡਾ ਬਣਾਉਣਾ, ਪੱਚੀ ਵੀਹ ਮਿੰਟ, ਪੱਚੀ ਤੀਹ ਮਿੰਟ ਦਾ।
ਬਾ ਠੀਕ ਆ, ਤੂੰ ਛੋਟੇ ਬਲੌਗ ਵਾਲੇ ਪਾਉਣਾ ਯਾਰ।
ਇੱਕ ਕਿਹੜੇ ਆਉਂਦੀ ਆ ਵਲੌਗ ਚ। ਆਹ ਕਲੀ ਵਾਲਾ ਬੰਦਾ। Good morning guys.
ਨਸਰੀ ਕਿਆ ਬੋਲਤੀ ਬਾਬਾ, ਉਹ ਬੁਲਾਉਣਾ ਦੀ ਯਾਰ
ਕਿਹੜਾ?
ਬਗੀਚੀ ਵਾਲਾ।
ਕੀ ਕਰਦਾ? ਪੇਮੈਂਟ ਤੈਨੂੰ ਪੂਰੀ ਦਿੱਤੀ, ਕੰਮ ਹੌਲੀ ਕਰਦਾ।
ਇਤਨਾ ਔਰ ਲੈ ਕੇ ਮੰਗਾ ਲੈ ਗੋਦੀ। ਹਾਂ, ਉਹ ਦਿਨ ਪਾ ਦਾਂਗੇ, ਹੋਰ ਲਿਆਵਾਂਗੇ।
ਕਿੱਦਣ?
ਸਪੈਲਿੰਗ ਸਹੀ ਨੇ ਦੇਖੀ।
ਹਾਂ, ਈ ਪਾ ਦੇ ਬਸ।
ਵਿਆਹ ਦਿਨ ਫਿਰ
ਗੱਲੋਂ ਨਹੀਂ ਪਹੁੰਚ ਚੁੱਕੇ ਨੇ।
ਬਸ ਹੁਣ ਸਮਝੋ, ਹੁਣ ਸਮਝੋ।
ਇੱਧਰ ਹੀ ਕੱਢ ਲਓ।
ਕਦੀ ਚਾਹ ਨਹੀਂ ਕੇਸਰੀ ਹੁਣ ਯਾਦ ਆਈ ਆ, ਮੈਂ ਕਿਹਾ ਪਾ ਕੇ ਗਰਮ ਜਿਹੜੇ ਨਿਕਲ ਜਾ ਕਰ
ਚਲੋ, ਪੀਐਸਪੀਸੀਐਲ ਬੁੱਕ ਦਾ ਫਿਰਦਾ ਅੱਜ।
ਇਹਦਾ।
ਬਸ ਬਸ ਰੱਖੀ
ਐ ਕਿ ਕੀ ਓਏ? ਓਏ, ਪੀਐਸਪੀਸੀਐਲ ਬੁੱਕ ਦਾ ਫਿਰਦਾ ਅੱਜ। ਉਹ ਲੈ ਗਏ ਫਿਰ ਜਦੀ।
ਇਹ ਤਾਂ ਹੀ
ਇੰਜਣ ਤਾਜ਼ਾ ਕਰਾਇਆ ਹੈਗਾ, ਹੁਣ ਨਹੀਂ ਦੱਬਦਾ।
ਸਾਡੇ ਯਾਰ ਦਾ ਪਿਆ ਲੱਭਦੀ ਮਰ ਜਾਏਗੀ।
ਲੱਖੀ ਵਰਗਾ ਯਾਰ ਨਹੀਂ ਆ ਜਾਂਦਾ। ਲੱਖੀ ਡੋਲੀ ਵਾਲੀ ਕਾਰ ਆ ਦੇ ਦੇਖ। ਮੌਸਮ ਵਧੀਆ ਹਨਾ ਅੱਜ?
ਮੌਸਮ ਪੂਰਾ ਵਧੀਆ, ਪੂਰਾ।
ਹਨਾ ਲੱਖੀ ਓਏ? ਦੇਖ ਪੰਜਾਬ ਹੈ।
ਜਗਨਨਾਥ ਜੱਗਾ
ਲੈ ਤੁਸੀਂ ਰੱਖ ਦਿਓ ਉੱਥੇ ਭੋਰਾ ਬਚ
ਪਿੰਡ ਦੀ ਸਵੇਰ ਦੇਖ ਅੱਗੇ ਉਧਰ। ਆਏ ਹਾਏ, ਇਹਦਾ ਬਾਈ ਸੋਹਣੇ ਖੇਡਦਾ ਦੇਖ।
ਹੂੰ।
ਹਾਂ ਭਾਈ ਲੱਗਦੇ ਸਹੁਰੇ ਵੱਲੀਆਂ।
ਕਿਵੇਂ ਲੋਟ ਹੂੰ
ਸਾਨੂੰ ਪਤਾ ਤੇਰਾ ਸ਼ਾਮ ਪਾਈ, ਹੁਣ ਤੂੰ ਸ਼ਾਮ ਦਿਖਾਉਣਾ। ਆਹ ਹੱਥ ਨਾਲ ਮੁੱਛਾਂ ਨਾਲ ਵੱਟ ਦੇ। ਆਹ ਦਿਖਾ ਦੇ ਜਾਂਦੀ ਦੀ ਵੀ ਇਧਰੋਂ। ਮੈਂ ਕਹੀ ਨਾ ਫੂਕਾਂ ਜਿਹੀਆਂ ਮਾਰੀਆਂ ਦੇਖ। ਇੱਧਰ ਦੇਖ ਸਵੇਰ ਫੋਨ ਵਿੱਚ। ਯਾਰ ਜੀ ਦੋ ਸ਼ਬਦ।
ਕਹਿੰਦੇ ਬਾਬਾ ਜਾਂਦੇ ਰਹੇ ਨੇ ਮਗਰੋਂ।
ਹਾਂਜੀ ਹਾਂ, ਬਸ ਇੱਥੇ ਤਾਂ ਇਹੀ ਕੰਮ ਚੱਲਦਾ ਹੈ।
ਐ ਭਾਈ, ਆਪਣੇ ਗਲਾਸ ਗਲਾਸ ਚੱਕ
ਸਹੀ ਗੱਲ।
ਹਾਂਜੀ
ਦਿਓ, ਆਪਾਂ ਗਲਾਸ ਆ ਲਾ ਲਾਂਗੇ ਉਹਨਾਂ ਦੇ ਬੇਲ ਦੇ।
ਹਾਂਜੀ
ਜਦ ਉਹ ਇਹਦਾ ਕੋਈ ਪਤਾ ਨਹੀਂ, ਵਿੱਚੇ ਇਹਨਾਂ ਦੇ ਵੀ ਰਲਵੇਂ ਮਿਲਵੇਂ ਜਿਹੇ ਨੇ, ਕੋਈ ਕਿਸਾਰ ਦੇ ਨਹੀਂ ਹੈਗੇ।
ਸਾਡੇ ਗਲਾਸ ਰਲਦੇ ਤਾਂ ਨਹੀਂ, ਛੋਟੇ ਨੇ।
ਠੰਡ ਹੋ ਗਈ ਕੀ
ਐ ਜਿਹੜਾ
ਹੋਰ
ਹੈ?
ਉਹਦਾ ਰੰਗ ਲੱਗਿਆ ਹੋਇਆ, ਫਿਰ ਵੀ ਕੋਈ ਪਤਾ ਨਹੀਂ ਹੁੰਦਾ।
ਠਰ ਗਏ ਵੀਰੇ ਹੱਡ ਪੈਰ। ਨਹੀਂ ਬਾਬਾ ਜੀ,
ਹਾਂ, ਹਰੀ ਹੈ ਪੂਰੀ।
ਆਪਣਾ ਇਹ ਜਗ੍ਹਾ ਬਾਬੇ ਦਾ ਕੀ ਬਣਦਾ ਫਿਰ? ਬਾਬੇ ਦਾ ਪੁਰਾਣੀਆਂ ਖੁਰਾਕਾਂ ਵਾਲੇ ਨੇ।
ਨਹੀਂ ਨਹੀਂ ਉਹਨਾਂ ਦਾ ਹੂੰ ਇਹ ਘੱਟ ਬਾਲਾ ਮੰਨਦੇ ਨੇ ਆਪਾਂ।
ਉਹ ਬਥੇਰੇ ਪਾ ਮੰਨਦੇ ਤੇ ਪਈ ਘੱਟ ਇਹ ਵੇਲੇ ਨੂੰ ਤਾਂ ਪੂਰੇ ਪ- ਪੱਟੀ ਦੋ ਰਵਾ ਦਿੰਦੇ ਹੁੰਦੇ ਕਣਕ ਦੀਆਂ।
ਹਾਂ
ਹੂੰ।
ਹਾਂਜੀ, ਬੜਾ ਖੂਹ ਦਾ ਕੰਮ ਹੁੰਦਾ ਕੁੜੀ ਚੋਦ ਦਾ ਦੁਨੀਆ
ਆਹ ਪਏ ਨੇ ਕੁਛ ਮਾਂਜਣ ਵਾਲੇ।
ਉਹ ਇਹ ਤਾਂ ਮਾਂ ਛੱਡਾ ਆਪਾਂ ਪਾਣੀ ਪਾ ਦਿਆਂ ਟੂਟੀ ਕਿਤੇ ਹੋਰ,
ਦਾ। ਉਦੋਂ ਬੁੜਿਆਂ ਦਾ ਭਾਈ ਪਹਿਲਾਂ ਚੜਸਾਂ ਦਾ ਹੁੰਦਾ, ਮਸਾਂ ਡੋਲ ਥਾਈਂ ਖਿੱਚਦੇ
ਹਾਂਜੀ,
ਫਿਰ ਇੱਧਰ ਗਰਮ ਪਾਣੀ ਭਾਂਡੇ ਧੋਤੇ ਜਾਣ।
ਪਾਣੀ, ਫੇਰ ਰਵਾਉਂਦੇ। ਹਾਂਜੀ
ਆ ਕੱਪੀਆਂ
ਗਲਾਸ ਗਲਾਸ ਕੱਪ ਪਾ ਲੈ,
ਟਾਈਮ ਟਾਈਮ ਦੀਆਂ ਗੱਲਾਂ ਬਾਬਾ ਜੀ।
ਹਾਂ, ਚਾਰ ਚਾਰ ਜੋੜੀਆਂ ਬਲਦਾਂ ਦੀਆਂ ਜੋੜਦੇ,
ਉਹਦਾ ਰੰਗ ਲੱਗੇ ਹੋਏ ਨੇ ਇਹਨਾਂ ਨੂੰ,
ਹੂੰ।
ਫਿਰ ਉਹਨਾਂ ਦੇ ਕੌਂਦੀ ਕਜਾਂਦੀ ਕਜਾਂਦੀ ਕਾਏ ਕਾਏ ਬੰਦੇ ਹੁੰਦੇ ਟਿਕਾਣਾ ਨਾ।
ਫਿਰ ਵੀ ਪਤਾ ਨਹੀਂ ਹੁੰਦਾ ਵਿੱਚ ਲੱਗੇ ਪਾਣੀ ਦੀ ਗਿਣਤੀ ਜੀ ਕਰ ਦਿੰਦੇ ਨੇ।
ਇੱਕ ਫਿਰ ਉਹ ਡੋਲ ਫੜ ਕੇ ਥੱਲੇ ਔਲੂਆਂ ਚ ਪਾਉਂਦਾ,
ਇਹ ਤਾਂ ਰਲਦੀਆਂ ਨਹੀਂ ਹੈਗੀਆਂ।
ਹਾਂਜੀ,
ਇੱਕ ਥੱਲਿਓਂ ਭਰਦਾ, ਕਬੂਤਾ ਭਰਦਾ ਨੀਚੋਂ ਰਬੜ ਦਾ ਹੁੰਦਾ, ਚਮੜੇ ਦਾ।
ਚਮਚੇ ਨੇ ਆਪਣੇ ਚਮਚੇ, ਚਮਚੇ ਤਾਂ ਆਪਣੇ ਪਾ ਦਿੰਦੇ ਵਿੱਚ ਹੀ।
ਮਾਸੜ ਜੀ ਆ ਗਏ ਇੱਧਰ।
ਹਾਂਜੀ,
ਪਾ ਦੇ ਪਾ ਦੇ ਪਾ ਦੇ।
ਉਹ ਮਾਸਟਰ ਜੀ ਦਾ ਬਲੌਗ ਵਿੱਚ
ਆਪਣੇ ਗਲਾਸ ਆ ਕੁਰਸੀਆਂ ਲਿਆਉਣ ਵਾਲੀਆਂ,
ਹੈ ਮਾ ਬਲੌਗ ਬਣਾ ਲਈਏ।
ਇਹ ਸਾਡੇ ਨੇ ਭਾਈ ਹੁਣ ਬੰਦੇ ਕਰਤੇ ਮੰਨ। ਹਾਂਜੀ, ਤੇ ਜਿਹੜੇ ਖੂਹਾਂ ਤੋਂ ਬੋਝੀ ਦੀ ਦੁਨੀਆ।
ਕੁਰਸੀਆਂ ਲਿਆਉਣ ਵਾਲੀਆਂ ਚੱਕ ਕੇ ਉਧਰ।
ਕੁਰਸੀ ਲਈ ਜਾ।
ਖਾਲਸਾ ਵਾਹਿਗੁਰੂ ਫਤਿਹ।
ਡਰਦਾ ਗਾ ਸਿੰਘ,
ਡਰਦੇ ਦਾ ਕਾਨੂੰਨ ਆ।
ਉਹ ਚਾਹ ਪੀ ਲੈ, ਬਹਿ ਜਾ।
ਹੋਰ ਜੀ
ਔਰੀ ਸਤਿ ਸ੍ਰੀ ਅਕਾਲ।
ਇਹਦਾ ਜੱਗ ਲਿਆ ਕਦੋਂ ਚਾਹ ਦਾ। ਇਹ ਨੀ ਫੋਨ ਚੱਕਦਾ ਹੈ ਨਹੀਂ ਬੰਦਾ ਕੰਮ ਦਾ।
ਕੌਣ ਨਹੀਂ
ਫੋਨ ਕਦੋਂ ਕਰਿਆ ਤੇ ਮੈਨੂੰ?
ਵੀ ਲਿਆਉਣੇ ਹੈਗਾ।
ਲੈ ਦਿਖਾ ਦੇ, ਲੈ ਵਾੜ ਦੇਖ ਲਾ,
ਹੈ ਬੇਬੇ?
ਜੱਗ ਜੁੱਗ ਵੀ ਲਿਆਉਣੇ ਤੇ ਜੱਗ ਜੁੱਗ।
ਦੇਖ ਲਾ
ਸਾਰਾ ਸਾਰਾ ਕੁਝ ਲਿਆਵਾਂਗੇ ਬੇਬੇ।
ਆ ਦਾਲ ਉਬਲ ਗਈ।
ਮਿਸ ਕਾਲਾਂ ਖੋਲ
ਉਹ ਦਾਲ ਤਾਂ ਫਿਰ ਹੋਈ ਗਈ ਮੇਰਾ, ਫਿਰ ਹੋਊ।
ਦੇਖ ਪੁਸ਼ਪਿੰਦਰ ਬੰਗਾ ਵਾਲੀ ਆਹ ਦੇ ਪਿਆ।
ਕਿੱਥੇ ਆ ਪੁਸ਼ਪਿੰਦਰ ਬੰਗਾਲੀ? ਫੇਰ ਉਦੋਂ ਉੱਪਰ ਦੇਖ ਲੈ ਕਿੰਨੀਆਂ ਨੇ।
ਉਦੋਂ ਉੱਪਰ ਤੈਂ ਲਾਇਆ ਫਿਰ ਵੀਹ ਤਰੀਕ ਨੂੰ, ਹਾਂ ਲਾ ਦੇ ਦੇਖ ਲਾਇਆ ਮੁੜ ਕੇ ਫਿਰ ਤੈਂ।
ਇੱਕ ਕਿੰਨੀ ਤਰੀਕ ਨੂੰ ਆਇਆ ਹੋਇਆ? ਵੀਹ ਤਰੀਕ ਨੂੰ ਆਇਆ। ਵੀਹ, ਅੱਜ ਕਿੰਨੀ ਆ? ਸਤਾਈ ਆ, ਹਫਤਾ ਪਹਿਲਾਂ ਆਇਆ ਹੋਇਆ। ਚੱਲਦਾ ਕੰਮ ਆ ਪੁਸ਼ਪਿੰਦਰ ਬੰਗਾ ਵਾਲੀ ਆਏ ਸਪਲੈਂਡਰ ਤੇ ਲੈ ਕੇ ਗਏ ਘਰੇ ਦੁੱਧ ਫੜਾ ਕੇ।
ਪੱਦ ਪੱਦੂ ਠੂਏ ਵਾਲੇ।
ਆ ਚੱਲੇ ਹੁਣ ਗੱਗੂ ਕੇ ਘਰੇ।
ਚੱਲ
ਕੋਲਡ ਸਟਾਰਟ ਹੋ ਗਿਆ, ਹੋ ਗਿਆ, ਹੋ ਗਿਆ
ਨਾ ਗਰਮ ਹੋਣਾ ਨਾ ਮਾੜਾ
ਕੋਲਡ ਸਟਾਰਟ।
ਗਰਮ ਹੋਣਾ
ਉਹ ਗਰਮ ਹੋ ਲੈਣ ਦੇ।
ਆ ਕੱਪ ਚੱਕ ਲੈ ਬੜਕ ਦਿਖਾ ਬੜਕ ਬੜਕ।
ਕੋਲਡ ਸਟਾਰਟ ਹੋ ਰਿਹਾ। ਬੜਕ ਮਾਰ, ਬੜਕ ਨਹੀਂ ਬੜਕ।
ਆਹ ਬੰਦਾ ਗੇਅਰ ਪਾਉਣ ਵਾਸਤੇ ਰੱਖਿਆ ਹੋਇਆ ਜੀ, ਆਹ ਬੰਦਾ ਗੇਅਰ ਪਾ ਕੇ ਦਿੰਦਾ ਉਹਨੂੰ। ਚਲੋ ਜੀ, ਚੱਲ ਚੱਲ ਚੱਲ, ਥੱਲੇ ਨਾ ਲਾ ਦੀ। ਡਰਾਈਵਰ ਚੇਂਜ ਹੋ ਗਿਆ ਬਾਈ, ਆ ਗਿਆ ਡਰਾਈਵਰ ਨਵਾਂ ਬਹਿ ਗਿਆ। ਹੁਣ ਅਸੀਂ ਪਾਉਣ ਲੱਗਿਆ ਰੇੜਾ, ਰੇੜਾ ਪਾਉਣ ਲੱਗਿਆ ਜੀ। ਆਹ ਦੇਖੋ ਸੋਲਾਂ ਫੁੱਟਾ ਰੇੜਾ,
ਟਰਾਲਾ।
ਸੋਲਾਂ ਫੁੱਟਾ ਟਰਾਲਾ ਪਾਉਣ ਚੱਲਿਆ। ਆਉਣ ਦੇ ਆਉਣ ਦੇ ਆਉਣ ਦੇ, ਪੈ ਗਿਆ ਪੈ ਗਿਆ ਪੈ ਗਿਆ, ਆਉਣ ਦੇ। ਚਾਕੀ ਪਾਉਂਦੇ ਉਹਦਾ ਚਾਕੀ, ਉਹ ਚਾਕੀ ਪਾਉਣਾ ਪਊ।
ਓਏ ਯਾਰ ਬੋਲੋ
ਆ ਨਹੀਂ ਚੱਕਦੇ।
ਚੱਲ ਬਈ ਦਹੀਂ ਦਾ ਚੱਕ ਦੇ।
ਖੜ ਜਾ ਖੜ ਜਾ
ਦਰਦਾਰਾ ਸਿੰਘ,
ਡਰਦਾ ਕਿਉਂ ਆ ਸਿੰਘ?
ਆ ਭਾਈ।
ਆਉਣ ਦੇ, ਪਾ ਦੇ ਪਾ ਦੇ, ਤਾਂ ਨੂੰ ਚੱਕ,
ਇਹ ਪੰਜਾਬ ਦੀ ਨੌਜਵਾਨੀ ਆ।
ਤਾਂ ਨੂੰ ਚੱਕ ਦੇ, ਆਉਣ ਦੇ। ਆ ਪੈ ਗਿਆ, ਪਾ ਦੇ ਗੇਰ।
ਗੁਰਦੁਆਰੇ ਤੱਕ ਪਹੁੰਚ ਚੱਕਣ ਤੇ ਫੇਰ ਚੱਕਣ ਦੇ ਕੜਾਹੀਆਂ ਤੇ ਜਾਣਾ ਘਰੇ, ਮਹਾਰਾਜ ਪ੍ਰਕਾਸ਼ ਹੋ ਜਾਊਗਾ, ਭੋਗ ਪੈ ਜਾਊਗਾ, ਫੇਰ ਸਮਾਪਤੀ ਹੋ ਜਾਊਗੀ, ਫੇਰ ਅਸੀਂ ਕੜਾਹੀ ਚਾੜ ਦੇਣੀ ਆ, ਫੇਰ ਨਿਆਰੇ ਨਿਆਰੇ ਤਿੰਨੇ ਜਾਣੇ।
ਫੇਰ ਨਜ਼ਾਰੇ ਨਜ਼ਾਰੇ ਨੇ, ਨਜ਼ਾਰੇ ਨਜ਼ਾਰੇ। ਇੱਧਰ ਗੱਗੀ ਸਿੰਘ ਵੀ ਪਹੁੰਚ ਚੁੱਕੇ ਨੇ ਜੀ।
ਟੋਪੇ ਦਾ ਗੁਰਦੁਆਰੇ
ਇੱਧਰ ਦੀ ਆ ਜਾ।
ਲੋਕਾਂ ਨਾਲ ਇੱਧਰ ਦੀ
ਡਰਦਾ ਕਿਉਂ ਸਿੰਘ?
ਡਰਦਾ ਕਿਉਂ ਆ ਸਿੰਘ?
ਪਾਸੇ ਵਾ ਠੰਡਾ ਕਰ ਦੇ।
ਸਿੰਘ ਡਰਦਾ ਕਿਉਂ ਆ?
ਮੂਧਾ ਮਾਰਨਾ ਕਿ ਆਈ ਆਜੂ?
ਆਇਆ ਸੋਦਾ ਮਾਰਨਾ,
ਮੂਧਾ ਮਾਰਨਾ।
ਉਹ ਆਇਆ ਸੋਦਾ ਮਾਰਨਾ, ਸੋਦਾ ਕਰਤਾ
ਕੜਾਹੀ ਵੀ ਲੈ ਕੇ ਜਾਣੀ ਆ ਜਾ ਕੇ ਆਪਾਂ ਨੇ, ਉਹ ਹਿਸਾਬ ਨਾਲ ਧਰਿਓ ਵੀ ਥੱਲੇ ਕੜਾਹੀ ਆ ਜੇ। ਹਾਂ ਮੂਧਾ ਮਾਰ ਲਓ।
ਕੜਾਹੀ ਤੇ ਇੱਧਰ ਹੱਟ ਦਿਓ।
ਮੈਂ ਦੀ ਕਹਿੰਦਾ ਹੈਗਾ ਮੁੱਦਾ ਮਾਰਨਾ, ਮੈਨੂੰ ਪਤਾ ਕੀ ਲੱਗਿਆ, ਸੌਦਾ ਮਾਰਨਾ।
ਆਹਾ ਹਾ।
ਕਾਹਦਾ ਵਾਈਫਾਈ ਲੱਗੂਗਾ?
ਇਹ ਜੀਓ ਦਾ ਲੱਗੂਗਾ ਬਾਹਰਲੇ ਸੇ ਤਾਂ ਲੱਗੂਗਾ ਵੀ ਰੀਲਾਂ ਬਲੌਗ ਦੇਖੋ ਸਾਡੇ।
ਕਿਉਂ ਲੱਗੂਗਾ? ਜੀਬੀ ਦਾ ਮੁੱਕਿਆ ਉਹਦੀ।
ਸਾਡੇ ਬਲੌਗ ਦੇਖਣ ਵਾਸਤੇ ਜਿਹੜਾ ਬੰਦਾ ਸਾਡੇ ਬਲੌਗ ਦੇਖਿਆ ਕਰੂ ਡੇਲੀ
ਹਾਂ ਵਾਈਫਾਈ ਲਵਾਓ,
ਉਹਨੂੰ ਉਹਨੂੰ ਵਾਈਫਾਈ ਫ੍ਰੀ।
ਸੌ ਰੁਪਇਆ ਡਿਸਕਾਊਂਟ।
ਫ੍ਰੀ ਨਹੀਂ ਹੋਏ, ਡਿਸਕਾਊਂਟ ਹਜ਼ਾਰ ਚ, ਹਜ਼ਾਰ ਚ।
ਨਹੀਂ ਨੰਗ ਹੋ ਜਾਏਗਾ ਉਹਦਾ ਹਜ਼ਾਰ ਰੁਪਏ ਚ।
ਇੰਨਾ ਟੱਟ ਪਰਨਾ ਕਣੋ ਬੰਨੀ ਜਾਣਾ ਯਾਰ।
ਉਹ ਇਹਦਾ ਢਿੱਲਾ ਹੋ ਜੂ।
ਇਹਨੇ ਪਰਨਾ ਥੋੜੀ ਬੰਨਿਆ, ਦਸਤਾਰ ਬੰਨਤੀ,
ਦਸਤਾਰ ਬੰਨੀ ਆ ਤਾਂ ਅਕਾਲ ਵਾਲੀ, ਅਕਾਲ
ਨਿਹੰਗਾਂ ਵਾਲੀ ਬੰਨਤੀ।
ਅਕਾਲ ਵਾਲੀ ਬੰਨੀ ਆ, ਅਕਾਲ।
ਮੈਂ ਕੱਪੜੇ ਕ- ਇਕੱਠੇ ਫੜੇ ਪਾਈ ਖੜਾ ਤੂੰ।
ਨਿ- ਨਿਹੰਗ ਸੌਦਾ ਲਾ ਜਿਹੜਾ ਘਾਲ ਘਾਲ ਕਰੀ ਜਾਂਦੇ ਹੋ ਕਿਤੇ ਗੱਗੀ ਕੇ ਆਉਣਾ ਨਿਹੰਗ ਉਰੇ ਗੇਟ ਬਾਰੇ ਜਾਮ ਹੋਵੇ ਚੱਕਾ।
ਲੈ ਨੀਵਾਂ ਕਰ, ਬ- ਬਾਜ ਲੈ ਗਿਆ ਬਾਜ ਹੱਥ।
ਬਸ ਅੰਦਰ।
ਸਤਿ ਸ੍ਰੀ ਅਕਾਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ ਰਾਡੀ ਆ ਗਿਆ, ਕਹਿੰਦਾ ਚੱਲੀਏ, ਉਹਨੇ ਬੁਲਾਇਆ। ਆਏ ਵੈਰੀ ਵੈਰੀ ਯਮੀ,
ਆ ਲੱਡੂ ਏ,
ਬਹੁਤ ਜ਼ਬਰਦਸਤ ਜ਼ਬਰਦਸਤ ਲੱਡੂ।
ਰਸਗੁੱਲਾ। ਮੁੰਨੀ ਆ, ਮੁੰਨੀ
ਓਏ ਮਾਂ ਕੇ ਬੋਲਿਆ ਜਾਵਾਂ ਉਹ ਟੈਲੀਗ੍ਰਾਮ ਨੂੰ ਦਿਖਾ ਆ ਦੇਖੋ।
ਓਏ।
ਮਰੂਤੀ ਚ।
ਮਾਸੜੀ ਦਿਖਾਓ ਮਾਸੜੀ ਜੀ।
ਚਾਚੇ ਜਰਨੈਲ ਦੀ ਕਿਹੜਾ ਕਰਨ ਵਾਲਾ।
ਚਾਚੇ ਜਰਨੈਲ ਦੀ ਮਰੂਤੀ ਚ। ਕਰ ਲਿਆ ਗੋਲੀ ਯਾਰ।
ਚੱਲ
ਪਾਣੀ ਪਾ ਦਿੰਦੇ।
ਓਏ ਇਹਨੂੰ ਮੋਟੀਆਂ ਦਾ ਕਰਦੇ ਮੜੀ ਐ, ਬਰੀਕ ਦਾ ਕਰਦੇ।
ਮੋਟਿਆਂ ਕਰ ਘੁਮਾ ਦਿਆ ਕਰ, ਹੋਰ ਘੁਮਾਈ ਚੱਲ ਯਾਰ।
ਥੋੜਾ ਸਾ ਪਾਣੀ, ਬਿਸਮਿੱਲਾ। ਲੱਖੀ ਹੂੰ ਜਾਣ
ਕਹਿਣਾ ਨੇ
ਮਾਰ ਦੇ ਐਕਸ਼ਨ।
ਚੱਲ ਰਿਹਾ ਕੰਮ ਪੂਰਾ ਕਾਮਯਾਬ।
ਹਾਂ, ਟੋਪੀ ਵਾਲਾ ਐਕਸ਼ਨ ਮਾਰ ਦੇ।
ਆਰੇ ਚਮ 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 ਬਣ ਰਹੀ ਆ।
ਚਮ ਚਮ ਉਹ ਪਾਦਾ ਮਿੱਟਾ ਤੁਹਾਡਾ।
ਆਹੋ ਭੈਣ ਦੀ ਬਰਾਤ ਨੂੰ ਰੋੜੇ ਲਾ ਦੇਗਾ।
ਟੋਪੀ ਲੈ ਲਾ ਮੜੀ, ਟੋਪੀ ਲੈ ਕੇ ਖਾ ਦੇ ਮੜੀ।
ਉਹ ਨਹੀਂ ਨਹੀਂ ਗੈਂਗਸਟਰ
ਹੈਂ ਆ
ਅਕਾਲ।
ਆ ਦੇਖ, ਆ ਨਹੀਂ ਗਿਆਨੀ ਗਿਆਨੀ ਬਸ।
ਉਹ ਬਹੁਤ ਨੇ ਤੂੰ। ਲੈ ਫੜ ਫੜ।
ਫੋਨ ਕਰਕੇ ਫੋਨ ਕਰੀ ਜਾਂਦੇ ਆਈ ਆਈ।
ਪੰਜਾਬੀ ਕਲਚਰ ਆਈ।
ਉਹ ਬੋਲੇ ਸੋ ਨਿਹਾਲ।
ਕਰ ਬਾਈ।
ਉਹ ਬਲੌਗ ਬਣ ਰਿਹਾ ਬਲੌਗ।
ਬਾਈ ਬਾਈ ਚੈਨਲ ਨੂੰ ਸਬਸਕ੍ਰਾਈਬ ਕਰੋ, ਮੁੰਡਾ ਬਹੁਤ
ਜਾਣ
ਉਹ ਵੀਰੇ
ਸਿਆਊਗਾ।
ਐ
ਉਹ ਬਸ ਵਿਆਹ ਫੁੱਲ ਰੌਣਕਾਂ ਆਉਣ ਦਾ ਟੌਪ ਚੱਲ ਰਿਹਾ ਕੰਮ।
ਮੇਰੀ ਹਾਏ ਓਏ ਸਾਡੇ ਦੋਵਾਂ ਦੇ ਵਿਆਹ ਹਜੇ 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 ਬਾਈ,
ਜਾਣ ਇੱਕ ਵਾਰ ਜਾਣਾ
ਗਿਆਨ
ਹਜੇ ਬਾਈ ਕੱਲ ਨੂੰ ਜਾਗੋ ਆਊ, ਜਾਗੋ ਤੇ ਧਮਾਲ ਦੇਖੋ,
ਪਰਸੋਂ ਨੂੰ ਹੋ ਜਾਗੋ।
ਜਾਗੋ ਦਾ ਪਟਾਕੇ ਬ੍ਰਹਮਾਸਤਰ ਚੱਲ ਰਿਹਾ
ਧਮਾਲ ਦੇਖੋ ਪਰਸੋਂ ਨੂੰ ਆ,
ਉਨੱਤੀ
ਉਧਰ ਦਾ।
ਪਰਸੋਂ ਨੂੰ ਆ ਜਾਗੋ।
ਉਨੱਤੀ ਤਰੀਕ ਨੂੰ, ਉਨੱਤੀ ਤਰੀਕ ਨੂੰ।
ਸਤਾਈ ਅੱਜ ਤਰੀਕ ਅਠਾਈ ਉਨੱਤੀ ਤੀਹ, ਤੀਹ ਨੂੰ ਬੰਬ, ਅਠਾਈ ਨੂੰ ਪਟਾਕੇ।
ਮਿੱਤਰੋ ਚਾਹ ਪੀ ਰਹੇ ਹਾਂ। ਆਹ ਦੇਖੋ ਚੁਸਕੀਆਂ ਮਾਰ ਮਾਰ ਇੱਕ ਆ ਬੰਦਾ ਹੋਰ ਆ ਗਿਆ।
ਇਲੈਕਟ੍ਰੀਸ਼ੀਅਨ ਇਲੈਕਟ੍ਰੀਸ਼ੀਅਨ
ਅਰਸ਼ਪ੍ਰੀਤ ਸਿੰਘ ਆ ਤੇਰਾ ਨਾਮ ਕਿਆ? ਆਸੂ
ਆਕਾਸ਼ਦੀਪ ਸਿੰਘ।
ਆਕਾਸ਼ਦੀਪ ਸਿੰਘ।
ਆਸੂਪ੍ਰੀਤ ਸਿੰਘ।
ਕਰ ਲਿਆ ਕਰ ਲਿਆ। ਪੰਜ ਕਿਲੋ ਪੂਰਾ ਕਰਨਾ ਬਈ ਤੱਕ ਨਾਲ। ਦੇਖ ਲਓ ਕਿੰਨਾ ਹੋ ਗਿਆ।
ਉਹ ਪੰਜ ਪੰਜ ਕਰਨਾ, ਉਹ ਪੰਜ ਪਿਆ
ਉਹ ਪੰਜ ਕਹਿ ਕੇ ਗਿਆ ਬਾਈ।
ਇੱਕ ਚ ਦਸ ਕਰ ਦਈਏ, ਹੋਣਗੇ ਚੱਕ ਲਓ ਫਿਰ।
ਪੰਜ ਕਿਲੋ ਕਰਨਾ।
ਇੱਕ ਚ ਦਸ ਕਰ ਦੋ।
ਉਹ ਫੇਰ ਕਰ ਲਵਾਂ, ਮੈਂ ਤੈਨੂੰ ਕਿਹਾ।
ਚੱਲ ਪਾ।
ਓਏ ਉਹ ਕਿਉਂ ਨਹੀਂ ਇਹਨਾਂ ਨੂੰ?
ਉਹ ਤੱਕ ਨਾਲ ਕਰਨਾ ਪੰਜ ਕਿਲੋ।
ਦਸ ਕਰਦੇ ਨਾਲੇ ਕਹਿੰਦਾ
ਇੱਕ ਮਿੰਟ ਹੋਰ ਪਵੇ ਬਸ ਹੋ ਗਿਆ ਹੋ ਗਿਆ
ਓਏ ਦੇਖ ਵਾਧਾ
ਦਸ ਕਿੱਥੇ ਹੋ ਗਿਆ ਜੇ?
ਹੋ ਗਿਆ।
ਵਾਧਾ ਦੇ।
ਤਾਂ ਹੋਈ ਨਾ ਤਾਂ ਹੁੰਦਾ ਹੀ ਆਉਣਾ।
ਓਏ ਦਸ ਕਿੱਥੇ ਹੋ ਗਿਆ? ਦਸ ਕਰਨਾ ਉਹ ਕਹਿੰਦਾ।
ਆ ਠੀਕ ਆ ਬਈ।
ਇੱਕ ਹੀ ਦਸ ਕਰਨਾ ਉਹ ਇੱਧਰ ਜਾਣਦੇ ਆ।
ਹਾਂ ਜੀ, ਵਿਆਹ ਵਾਲੇ ਮੁੰਡੇ ਦਾ ਭਾਈ।
ਓਏ ਹੋਏ ਹੋਏ,
ਬਾਬਿਆਂ ਦੀ ਵੀ ਬਣਾ, ਉਧਰ ਬਣਾ।
ਸਾਰਾ ਬਣਾ
ਉਹ ਡਿਵਾਈਡ ਕਰ ਲੈ, ਡਿਵਾਈਡ ਇਹਨੂੰ।
ਡਿਵਾਈਡ ਕਰ ਦੂ ਓਏ, ਡਿਵਾਈਡ ਕਰ ਦੋ ਓਏ।
ਆ ਆ ਘੋੜਿਆ ਆ
ਯਾਣ ਯਾਣ
ਕੰਜਾ ਹੌਸਲੇ ਨਹੀਂ ਪੁੱਤ ਓਏ।
ਆ ਤੋਰ, ਆ ਤੇਰੀ ਤੋਰ।
ਪੈਂਟ ਚੈੱਕ ਕਰਾ।
ਓ ਯਾਣ ਬਾਲ ਗੱਗੀ
ਹੁਣ ਦੁੱਧ ਡੋਲਤਾ ਹੀ ਹੋਣਾ।
ਯਾਣ।
ਓਏ
ਓਏ ਜਲੇਬੀ ਖਾ ਲੈ ਯਾਰ। ਓਏ ਜਲੇਬੀ ਲਿਆਉ ਨਾਲ ਜਾ ਲਿਆ।
ਮੂੰਹ ਅੱਡ ਮਾੜਾ ਜਿਹਾ, ਮੂੰਹ ਅੱਡ।
ਮੂੰਹ ਅੱਡ ਮੰਗੀ ਆ।
ਯਾਣ ਕੁੜਤਾ ਆ ਮੈਂ ਕਹਦਾ ਲਾਦਾ ਯਾਣ।
ਐ ਲੱਖੀ
ਉਹਨੂੰ ਬੈਗ
ਆਏ ਤੂੰ ਤੜ
ਅਕਾਲ
ਹੱਥ ਦੇਖ, ਮੈਂ ਬੰਦਿਆਂ ਵਰਗਾ ਦੇਖ ਮੈਂ
ਮਰਦਾਂ ਦੇ ਹੱਥ ਨੇ, ਮਰਦਾਂ ਦੇ,
ਬੰਦੇ ਹੀ ਆ ਮੈਂ ਬੰਦਾ ਬੰਦਾ ਹੀ ਆਏ ਹੋਏ।
ਦੇਖ
ਜਨਾਨੀਆਂ ਦੇ ਹੁੰਦੇ ਨੇ ਛੋਟੇ ਛੋਟੇ, ਮਰਦਾਂ ਦੇ ਹੱਥ ਨੇ।
ਆ ਦੇਖ।
ਆ ਗਈ ਓਏ, ਆ ਇਹਦੇ ਨਾਲ
ਇਹਦੀ ਬਣਾ, ਇਹਦੀ ਬਣਾ ਓਏ। ਆਏ ਮੈਂ ਥਾਲ ਚੱਕੀ ਹੋਇਆ।
ਫੜੋ ਫੜੋ ਫੜੋ, ਕੈਮਰਾ ਬਚਾਓ, ਕੈਮਰਾ ਬਚਾਓ।
ਚਾਹ ਬਣ ਗਈ? ਪਤਾ ਨਹੀਂ, ਇਹ ਤਾਂ ਵੀ ਵਾਪਸ ਗਿਆ ਯਾਰ।
ਚਾਹ ਧਰੀ ਹੋਈ ਆ।
ਬਸ ਬਹੁਤ ਬੜੀ ਬਣ ਗਈ।
ਤੁਹਾਡਾ ਸਾਡੇ ਵਲੌਗ ਚ, ਸਾਡਾ ਤੁਹਾਡੇ ਵਲੌਗ ਚ।
ਹਾਂਜੀ ਬਾਬਿਓ, ਕੀ ਹਾਲ ਚਾਲ? ਸਵਾਗਤ ਅੱਜ ਦੇ ਬਲੌਗ 'ਚ।
ਅੱਜ ਚੱਲੇ
ਅਸੀਂ ਜਾ ਰਹੇ ਹਾਂ ਲੱਖੀ ਦੇ ਭੋਗ ਤੇ,
ਖੁਸ਼ੀ ਦੇ ਮੌਕੇ ਤੇ।
ਲੱਖੀ ਦੇ ਵਿਆਹ ਦੇ ਭੋਗ ਤੇ। ਮੈਂ ਮਰਗਤ ਨਹੀਂ ਕਿਹਾ, ਵਿਆਹ ਦੇ ਭੋਗ ਤੇ। ਇੱਕ ਮੋਟਰਸਾਈਕਲ ਪਿੱਛੇ ਆ ਰਿਹਾ, ਦੇਖ ਰਹੇ ਹੋ ਤੁਸੀਂ।
ਓਏ ਕਹਿਣਾ
ਪਰ ਜਗੜਾ ਹੀ ਦੇਖ ਕੇ ਵਿੱਚ ਵੜ ਜਾ,
ਮੂੰਹ ਵਾੜ ਦੇ, ਮੂੰਹ ਵਾੜ ਦੇ।
ਮੁੱਦਾ ਹੋਇਆ ਮੁੱਦਾ।
ਵਿੱਚ ਵੜ ਜਾ ਓਏ ਭੱਠੀ ਦੇ ਓਏ।
ਜਲੇਬੀ ਖਾ ਲਓ ਗਾਇਸ। ਲੱਡੂ ਸੁੱਕਣੇ ਬਾਹਰ ਰਹੇ ਨੇ ਜੀ, ਇਹ ਗਰਮ ਨੇ ਜੀ।
ਇੱਕ ਲੈ ਜਾਓ।
ਕੋਈ ਨਹੀਂ,
ਆ ਬਣਾ ਬਾਬਾ ਵੀਡੀਓ ਬਣਾ ਯਾਰ ਤੂੰ, ਬਾਬਾ ਵੀਡੀਓ ਬਣਾ ਦੇ।
ਵੀਡੀਓ ਬਣਾ ਯਾਰ ਤੂੰ।
ਉਹਨਾਂ ਬਣਾ ਲਾ, ਬਣਾ ਲਾ ਵੀਡੀਓ, ਬਣਾ ਲਾ ਜਿਹੜੀਆਂ ਬਣਾਉਣੀਆਂ।
ਐ ਨਹੀਂ ਮੁੱਛਾਂ ਦੇ ਬੜੇ ਬੜੇ ਮੋਟੇ ਯਾਰ।
ਐ
ਹੋਰ ਆਏ ਰੁਪਏ ਦੇ ਕੇ ਓਏ ਆਲੂ।
ਓਏ ਇੱਕ ਜਾਣੇ ਲੈ ਜਾਓ।
ਹੌਲੀ ਓਏ, ਮਿੱਠੇ ਛੋਟੇ ਦੀ ਬੋਰੀ ਭਰੀ ਹੋਈ।
ਕਹਿੰਦਾ ਮੈਂ ਫਾਈਬਰ ਦਾ ਉਹ ਲਾ
ਸਾਰੀ ਬਰਾਬਰ ਸੁੱਕੀ ਨਹੀਂ ਜਾਣੀ ਚਾਹੀਦੀ
ਹੁਣ ਪਲੱਸ ਨਾ ਰਹਿ ਗਿਆ ਬਾਅਦ ਜਦੋਂ ਮੈਂ ਵਿਹਲਾ ਹੋ ਗਿਆ ਮੈਂ ਆ ਜਾਣਾ, ਦੱਸ ਦੇ ਮੈਨੂੰ ਆਪਾਂ ਇੱਕ
ਹੈ ਓਏ, ਸਾਰੀ ਬਰਾਤ ਸੁੱਕੀ ਨਹੀਂ ਜਾਣੀ ਚਾਹੀਦੀ।
ਬਾਥਰੂਮ ਟਰਾਲੀ ਵਾਲੇ ਬਾਥਰੂਮ ਲਿਆਉਣੇ ਪੈਣਗੇ।
ਠੀਕ ਆ। ਮੈਂ
ਸਰਹੰਦ ਵਾਲੇ।
ਕਿਲੋ ਕਰਨਾ ਕਿਲੋ ਓਏ।
ਉਹਦੇ ਸਾਢੇ ਛੇ ਕਰਤਾ। ਤੁਸੀਂ ਕਨੈਕਸ਼ਨ ਕਿੱਥੇ ਡੱਬੇ
ਓਏ ਸਾਲੇ।
ਕ
ਮੇਰਾ ਸਾਰਾ ਸਾਡਾ ਨੂੰ ਸੋਫੀ ਵਿਆਹ ਦੇਖਿਆ।
ਲੈ ਲੱਗੀ ਚਲਾਈ ਨੇ ਬੰਦਾ ਕਰਾਈ ਬੈਠਾ ਫਿਰ।